ਠੀਕ ਹੈ ਨਾ, ਵੀ ਤੁਹਾਡੇ ਪੈਸੇ ਮੈਂ ਖਾਦੇ ਨਹੀਂ, ਨਾ ਮੈਨੂੰ ਲੋੜ ਆ ਖਾਣ ਦੀ।
ਹੂੰ ਹੂੰ
ਸੰਤ ਸਾਧੂ ਸੰਤਾਂ ਨੂੰ ਪੈਸੇ ਦੀ ਕੀ ਲੋੜ ਹੁੰਦੀ ਹੈ ਬੱਚਾ?
ਹੂੰ ਅੱਛਾ,
ਹਾਂ
ਤੇ ਫਿਰ ਤੂੰ ਐਵੇਂ ਡਿਮਾਂਡਾਂ ਮਾਰੀ ਜਾਂਦਾ ਸੀ ਕਿ ਵਿਆਹ ਕਰਾਉਂਗਾ, ਵੀਹ ਹਜ਼ਾਰ ਲੱਗੂਗਾ, ਇੱਕੀ ਹਜ਼ਾਰ ਲੱਗੂਗਾ।
ਉਹ ਯਾਰ ਮੈਂ ਮੈਂ ਅੱਜ ਅੱਜ ਵੀ ਮੈਂ ਮੈਂ ਅੱਜ ਵੀ ਕਹਿੰਦਾ ਭਗਤ ਜੀ ਤੁਹਾਡਾ ਵਿਆਹ ਅੱਜ ਵੀ ਕਰੂੰਗਾ ਮੈਂ, ਐਸੀ ਗੱਲ ਨਹੀਂ। ਬਾਕੀ ਤੁਸੀਂ ਦੇਖ ਲਓ ਕੀ ਕਰਨਾ ਚਾਹੁੰਦੇ ਹੋ, ਮੈਂ ਤੁਹਾਡਾ ਅੱਜ ਵੀ ਵਿਆਹ ਕਰਨ ਲਈ ਤਿਆਰ ਹਾਂ। ਅੱਜ ਵੀ ਤੁਹਾਡਾ ਸੋਹਣੀਆਂ ਸੋਹਣੀਆਂ ਕੁੜੀਆਂ ਦੇ ਨਾਲ ਵਿਆਹ ਹੋਊਗਾ।
ਲੱਗਦਾ ਫੇਰ ਕਿਸੇ ਨਵੇਂ ਚੱਕਰ 'ਚ ਪਾਊ ਸਾਨੂੰ।
ਫੇਰ ਕਿਸੇ
ਹਾਂ, ਇਹ ਫਸਾਉਣ ਦੇ ਚੱਕਰ ਜਾ ਦੁਬਾਰਾ।
ਹਾਂ
ਫੇਰ ਕਹੀਂ ਮੱਝ ਨਾਲ ਵਿਆਹ ਕਰਾਉਣਾ।
ਯਾਰ ਦੇਖੋ ਬੰਟੀ ਭਗਤ ਜੀ, ਮੱਝ ਨਾਲ ਵਿਆਹ ਤੁਹਾਡਾ ਇਹ ਤਾਂ ਕਰਵਾਇਆ ਸੀ ਕਿਉਂਕਿ ਜਿਹੜੇ ਜਿਹੜੇ ਤੁਹਾਡੇ ਤੇ ਗ੍ਰਹਿ ਚੱਲਦੇ ਸੀ, ਉਹ ਮੱਝ ਨਾਲ ਵਿਆਹ ਕਰਾਉਣ ਤੋਂ ਬਾਅਦ ਇੱਕ ਹਫ਼ਤੇ ਬਾਅਦ ਤੁਹਾਡਾ ਵਿਆਹ ਹੋ ਜਾਣਾ ਸੀ।
ਬਾਬਾ, ਤੂੰ ਸਾਡੇ ਨਾਲ ਠੱਗੀ ਮਾਰੀ ਆ, ਸਾਰੀ ਦੁਨੀਆ ਨੂੰ ਪਤਾ। ਹੂੰ ਅੱਛਾ ਅੱਛਾ,
ਤੁਸੀਂ ਆਪ ਹੀ ਨਹੀਂ ਮੇਰੇ ਡੇਰੇ 'ਚ ਆਏ, ਮੇਰਾ ਕੀ ਕਸੂਰ ਆ?
ਤੇਰੇ ਡੇਰੇ 'ਚ ਨਹੀਂ ਆਏ, ਅਸੀਂ ਤੇ ਗੇੜੇ ਮਾਰ
ਉਹੀ ਤਾਂ ਗੇੜੇ ਮਾਰ ਮਾਰ ਕੇ ਹੰਭ ਗਏ, ਆਪ
ਅਸੀਂ ਤਾਂ
ਮਾਰ ਕੇ ਹੰਬ ਗਏ ਆ,
ਤੇ ਜਿਹੜੇ ਤੁਹਾਡੇ
ਤਾਂ ਤੂੰ ਲੱਭਿਆ ਹੀ ਨਹੀਂ ਉੱਥੇ।
ਤੈਨੂੰ ਲੱਭ ਲੱਭ ਥੱਕ ਗਏ ਆ।
ਵਰਗੇ ਭਗਤ ਜਿਹੜੇ
ਤੂੰ ਆਪ ਹੀ ਨਹੀਂ ਲੱਭਦਾ ਸੀ, ਕਿਤੇ ਨਜ਼ਰ ਨਹੀਂ ਆਉਂਦਾ ਸੀ। ਗਿਆ ਕਿੱਥੇ ਸੀ ਤੂੰ?
ਨਾ ਜਿਹੜੇ ਜਿਹੜੇ ਮੇਰੇ ਦੂਜੇ ਭਗਤ ਆ, ਦੂਜੇ ਮੇਰੇ ਦੂਜੇ ਏਰੀਏ ਵੱਲੀ ਜਿਹੜੇ ਤੁਹਾਡੇ ਵਰਗੇ ਬੈਠੇ ਆ, ਤੁਹਾਡੇ ਤੋਂ ਪਹਿਲਾਂ ਦੇ ਮਿਲੇ ਵੇ ਆ, ਮੈਂ ਉਹਨਾਂ ਨੂੰ ਵੀ ਮਿਲਣਾ
ਕਿਹੜਾ ਦੂਜੇ ਭਗਤ ਤੇਰੇ ਯਾਰ ਆ?
ਹੂੰ
ਹੈ ਕਿ ਨਹੀਂ? ਤੁਹਾਡੇ ਤੋਂ ਬਾਅਦ ਹੋਰ ਨਵੇਂ ਵੀ ਮੈਨੂੰ ਮਿਲਣੇ ਆ।
ਬਾਬਾ, ਸਾਨੂੰ ਲਾਰੇ 'ਚ ਕਿਉਂ ਰੱਖਿਆ ਫਿਰ ਤੂੰ?
ਨਹੀਂ ਫਿਰ ਉਹਨਾਂ ਦੀ ਹੁਣ ਖਬਰਸਾਰ ਨਾ ਲਵਾਂ?
ਹੂੰ
ਜਿਵੇਂ ਹੁਣ ਤੁਹਾਡੇ ਤੋਂ ਬਾਅਦ ਨਵੇਂ ਮਿਲਣਗੇ, ਫਿਰ ਐਂ ਤਾਂ ਫਿਰ ਮੈਨੂੰ ਉਹ ਵੀ ਘੇਰ ਕੇ ਖੜ ਜਾ ਕਰਨਗੇ, ਹੈ ਕਿ ਨਹੀਂ?
ਪ੍ਰੀਤਮ ਸਿਆ, ਕੋਈ ਗੱਲ ਬਣੀ ਨਹੀਂ ਯਾਰ,
ਏਦਾਂ ਗੱਲ ਨਹੀਂ ਮੰਨਣੀ, ਇਹਨੇ
ਕਿਵੇਂ ਕਰੀਏ ਫਿਰ?
ਕਿਵੇਂ?
ਤੂੰ ਹੁਣ ਮੈਂ ਮੇਰੀ ਗੱਲ ਸੁਣ, ਐਵੇਂ ਕਰ, ਸਾਨੂੰ ਅਹ, ਵਿਆਹ ਵਿਊ ਨਹੀਂ ਕਰਾਉਣਾ।
ਮੰਨਣਾ ਨਹੀਂ ਆ।
ਹੂੰ ਹਾਂ ਹਾਂ
ਜਿਹੜੇ ਸਾਡੇ ਪੈਸੇ ਬਣਦੇ ਆ ਉਹ ਪੈਸੇ ਮੋੜ ਦੇ, ਤੇ ਤੂੰ ਆਪਣੇ ਜਿਹੜੇ ਭਗਤਾਂ ਕੋ ਜਾਣਾ ਉਹ ਭਗਤਾਂ ਕੋ ਜਾ,
ਹਾਂ ਹੂੰ
ਹਾਂ, ਇਹ ਗੱਲ ਸਹੀ ਆ ਤੇਰੀ।
ਠੀਕ ਆ?
ਚਲੋ ਐਂ ਕਰੋ ਫਿਰ, ਜੇ ਤੁਸੀਂ ਇਹੀ ਚਾਹੁੰਦੇ ਆ ਨਾ ਵੀ ਪੈਸੇ ਵਾਪਸ ਦੇ ਦਿਓ, ਪੈਸੇ ਵਾਪਸ ਦੇ ਦਿਓ, ਕੁਝ ਦਿਨਾਂ ਦਾ ਮੈਨੂੰ ਟਾਈਮ ਦਿਓ, ਤੁਹਾਡੇ ਮੈਂ ਫਿਰ ਪੈਸੇ ਵਾਪਸ ਦੇ ਦੂੰਗਾ।
ਹੂੰ ਹੂੰ ਹੂੰ
ਫਿਰ ਜਾਓ ਫਿਰ ਬਾਬੇ ਵੱਲੋਂ ਵੀ ਸਰਾਫ ਆ,
ਉਹ
ਹੂੰ
ਕਿਉਂਕਿ ਤੁਹਾਡਾ ਜ਼ਿੰਦਗੀ 'ਚ ਵਿਆਹ ਨਹੀਂ ਹੋਊਗਾ।
ਉਹ ਤੂੰ ਦੇ ਲਾ ਸ਼ਰਾਬ ਸਾਨੂੰ, ਕੋਈ ਨਹੀਂ ਯਾਰ।
ਕੋਈ ਨਹੀਂ ਦੇ ਲਾ,
ਬਸ ਠੀਕ ਆ,
ਹਾਂ ਹਾਂ
ਵੈਸੇ ਵੀ ਛੜੇ ਆ, ਅੱਧੀ ਜ਼ਿੰਦਗੀ ਤੇ ਨਿਕਲ ਗਈ,
ਬਾਕੀ ਠੀਕ ਆ,
ਹਾਂ,
ਅੱਧੀ ਜ਼ਿੰਦਗੀ ਰਹਿ ਗਈ, ਨਿਕਲ
ਚਲੋ ਕੋਈ ਗੱਲ ਨਹੀਂ,
ਉਹ ਆਧੀ ਰਹਿ ਗਈ ਆ।
ਜਾਊਗੀ। ਤੂੰ ਦੇਈ ਜਾ ਸ਼ਰਾਬ ਜਿਹੜੇ ਦੇਣੇ ਆ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਪੈਸੇ, ਭਗਤ ਜੀ ਗੱਲ ਇਹ ਹੈ, ਮੈਂ ਤੁਹਾਨੂੰ ਪੈਸੇ ਨਾ ਦੁੱਗਣੇ ਕਰਕੇ ਦੇ ਦੂੰਗਾ,
ਹੋਰ ਛੜੀ ਰਹਿ ਜਾਏਗੀ।
ਹੂੰ
ਪਰ ਮੈਨੂੰ ਨਾ ਤੁਸੀਂ ਜਲੀਲ ਨਾ ਕਰੋ।
ਹੂੰ
ਮੈਂ ਤੁਹਾਨੂੰ ਪੈਸੇ ਦੁੱਗਣੇ,
ਤੂੰ ਹੈ ਹੀ ਜਲੀਲ ਬੰਦਾ ਇੱਕ ਨੰਬਰ ਦਾ,
ਹਾਂ,
ਤੁਹਾਨੂੰ ਦੁੱਗਣੇ
ਜਲੀਲ ਕਿਉਂ ਕਰਨਾ?
ਉਹ ਬਾਬਾ, ਤੂੰ ਜਲੀਲ ਹੋਣ ਵਾਲੇ ਕੰਮ ਕੀਤੇ ਆ, ਅਸੀਂ ਕੀ ਕਰੀਏ ਦੱਸੋ?
ਕਰਕੇ ਪੈਸੇ ਮੈਂ ਵਾਪਸ ਦੇ ਸਕਦਾ। ਤੁਸੀਂ ਮੇਰਾ ਇੰਨਾ ਟਾਈਮ ਬਰਬਾਦ ਕਰਾਇਆ, ਮੱਛਰ ਦੇ ਬੱਚੇ ਬਿਠਾ ਬਿਠਾ ਕੇ ਤੁਸੀਂ ਪਤਾ ਨਹੀਂ ਕਿਹਨੂੰ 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 ਕਿੱਥੇ ਕਿੱਥੇ ਤੁਸੀਂ ਮੱਝਾਂ ਵਾਲੇ ਗੋਹੇ ਗੋਹੇ ਕੋਲੇ ਮੈਨੂੰ ਬਿਠਾ ਬਿਠਾਉਂਦਾ ਰਿਹਾ, ਬਿਠਾਉਂਦੇ ਰਹੇ, ਕਿਉਂਕਿ ਮੈਂ ਸ਼ੁਕਰ ਕਰੋ ਮੇਰਾ ਵੱਡਾਪਨ ਸੀ, ਮੈਂ ਤੁਹਾਡੇ ਪਿੱਛੇ ਲੱਗ ਕੇ ਤੁਹਾਡੇ ਵਿਆਹਾਂ ਦੇ ਚੱਕਰਾਂ 'ਚ ਪੈ ਗਿਆ, ਮੈਂ ਆਪਦੇ ਭਗਤ ਛੱਡ ਕੇ।
ਹੂੰ ਲੈ ਅੱਛਾ, ਹੂੰ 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 ਹੂੰ।
ਤੇ ਕੀ ਗੱਲ ਉਹਨਾਂ ਦਾ ਮੈਂ ਹਾਲ ਚਾਲ ਨਾ ਪੁੱਛਾਂ ਜਾ ਕੇ ਦੁਬਾਰਾ?
ਉਹ ਸਾਡੇ ਪਿੱਛੇ ਨਹੀਂ ਲੱਗਿਆ ਬਾਬਾ, ਤੂੰ ਪੈਸਿਆਂ ਪਿੱਛੇ ਲੱਗਿਆ।